ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਦਿੱਤੀ ਗਈ ਸਲਾਹ ਭਾਜਪਾ ਅਕਾਲੀ ਗੱਠਜੋੜ ਨੂੰ ਲੈ ਕੇ ਹੁਣ ਸਿਆਸਤ ਗਰਮਾ ਰਹੀ ਹੈ। ਜੀ ਹਾਂ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਅੱਜ ਚੰਡੀਗੜ੍ਹ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਵਿੱਚ ਵਿੱਤ ਮੰਤਰੀ ਨੇ ਕੈਪਟਨ ਅਮਰਿੰਦਰ ਸਿੰਘ ਵੱਲੋਂ ਦਿੱਤੀ ਗਈ ਭਾਜਪਾ ਅਕਾਲੀ ਗੱਠਜੋੜ ਦੀ ਸਲਾਹ ਤੇ ਟਿੱਪਣੀ ਕੀਤੀ ਹੈ। ਉਹਨਾਂ ਕਿਹਾ ਕਿ ਚਾਹੇ ਕੈਪਟਨ ਅਮਰਿੰਦਰ ਸਿੰਘ ਹੋਵੇ ਜਾਂ ਫਿਰ ਰਿਸ਼ਤੇਦਾਰ ਸਿਮਰਨਜੀਤ ਸਿੰਘ ਮਾਨ ਜਾਂ ਫਿਰ ਸੁਖਬੀਰ ਸਿੰਘ ਬਾਦਲ, ਇਹ ਸਾਰੇ ਹੀ ਮਿਲੇ ਹੋਏ ਨੇ। ਉਹਨਾਂ ਕਿਹਾ ਕਿ ਕੈਪਟਨ ਪਾਰਟੀ ਬਦਲਣ ਦੇ ਵਿੱਚ ਮਾਹਿਰ ਨੇ, ਜਦੋਂ ਉਹ ਸੱਤਾ ਵਿੱਚ ਸਨ ਤਾਂ ਬਤੌਰ ਭਾਜਪਾ ਏਜੰਟ ਉਹਨਾਂ ਕੰਮ ਕੀਤਾ। ਉੱਥੇ ਹੀ ਹੁਣ ਅਕਾਲੀ ਦਲ ਤੇ ਭਾਜਪਾ ਗੱਠਜੋੜ ਦਾ ਬਿਆਨ ਸਾਹਮਣੇ ਆਉਣ ਤੇ ਭਾਜਪਾ ਦੇ ਸੀਨੀਅਰ ਨੇਤਾ ਤੇ ਸਾਬਕਾ ਐਸਸੀ ਕਮਿਸ਼ਨ ਦੇ ਚੇਅਰਮੈਨ ਵਿਜੇ ਸਾਂਪਲਾ ਭੜਕ ਗਏ ਨੇ। ਉਹਨਾਂ ਨੇ ਜਲੰਧਰ ਪੰਜਾਬ ਪ੍ਰੈਸ ਕਲੱਬ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਹੈ। ਵਿਜੇ ਸਾਂਪਲਾ ਨੇ ਕਿਹਾ ਕਿ ਵਿੱਤ ਮੰਤਰੀ ਹਰਪਾਲ ਚੀਮਾ ਸਾਡੀ ਪਾਰਟੀ ਦਾ ਗੱਠਜੋੜ ਕਰਵਾ ਰਹੇ ਨੇ। ਉਹਨਾਂ ਕਿਹਾ ਕਿ ਗੱਠਜੋੜ ਸਾਡੀ ਹਾਈ ਕਮਾਂਡ ਤੈਅ ਕਰਦੀ ਹੈ। ਉਹਨਾਂ ਇਹ ਵੀ ਕਿਹਾ ਕਿ ਜਿੱਥੇ ਚੋਣਾਂ ਦਾ ਮਾਹੌਲ ਹੈ, ਉੱਥੇ ਆਪਣੀ ਉਪਲਬਧੀ ਤਾਂ ਕੀ ਦੱਸਣੀ, ਇਹ ਸਭ ਦਾ ਇਤਿਹਾਸ ਲੈ ਕੇ ਬੈਠੇ ਹੋਏ ਨੇ। ਉਹਨਾਂ ਕਿਹਾ ਕਿ ਇਹ ਸਰਕਾਰ ਸਾਡੇ ਗੱਠਜੋੜ ਛੱਡ ਕੇ ਆਪਣੇ ਕਾਰਜਕਾਲ ਦਾ ਜਵਾਬ ਦੇਵੇ। ਉਹਨਾਂ ਨੇ ਰੇਤ ਤੇ ਲੈਂਡ ਮਾਫੀਆ ਬਾਰੇ ਵੀ ਗੱਲ ਕੀਤੀ ਹੈ। ਉਹਨਾਂ ਇਹ ਵੀ ਕਿਹਾ ਕਿ ਕਿਸਾਨਾਂ ਦੀ ਹਮਾਇਤ ਕਰਨ ਵਾਲੀ ਸਰਕਾਰ ਖੁਦ ਹੀ ਕਿਸਾਨਾਂ ਤੇ ਅਤਿਆਚਾਰ ਕਰਦੀ ਹੋਈ ਦਿਖਾਈ ਦਿੱਤੀ ਹੈ। ਵਿਜੇ ਸਾਂਪਲਾ ਨੇ ਸੂਬੇ ਵਿੱਚ ਰੋਜ਼ਾਨਾ ਹੀ ਹੋ ਰਹੇ ਗੋਲੀਕਾਂਡਾਂ ਨੂੰ ਲੈ ਕੇ ਵੀ ਤੰਜ ਕੱਸੇ ਨੇ। ਇਸ ਵੇਲੇ ਹੋਰ ਕੀ ਕੁਝ ਕਿਹਾ ਗਿਆ ਹੈ, ਤੁਹਾਨੂੰ ਵੀ ਸੁਣਾਉਂਦੇ ਹਾਂ।
ਤੁਹਾਡੇ ਨਾਲ ਗੱਲਬਾਤ ਕਰਨ ਲਈ ਸਾਡੇ ਵਿੱਚ ਪੂਰਵ ਕੇਂਦਰੀ ਮੰਤਰੀ, ਪੂਰਵ ਪ੍ਰਦੇਸ਼ ਪ੍ਰਧਾਨ ਵਿਜੇ ਸਾਂਪਲਾ ਜੀ ਸਾਡੇ ਵਿੱਚ ਆਏ ਹਨ, ਮੈਂ ਉਹਨਾਂ ਦਾ ਸਵਾਗਤ ਕਰਦਾ ਹਾਂ। ਉਹਨਾਂ ਦੇ ਨਾਲ ਪੂਰਵ ਵਿਧਾਇਕ ਜਗਬੀਰ ਬਰਾੜ ਜੀ, ਪਾਰਟੀ ਦੇ ਮਹਾਮੰਤਰੀ ਅਮਰਜੀਤ ਗੋਲ ਜੀ ਤੇ ਬਾਕੀ ਸਾਡੇ ਸੀਨੀਅਰ ਕਾਰਜਕਰਤਾ ਸਾਥੀ ਜਿੱਥੇ ਪਹੁੰਚੇ ਆ, ਮੈਂ ਉਹਨਾਂ ਦਾ ਵੀ ਸਵਾਗਤ ਕਰਦਾ। ਆਪਾਂ ਨੂੰ ਪਤਾ ਹੈ ਕਿ ਅੱਜ ਇੱਕ ਪ੍ਰੈਸ ਕਾਨਫਰੰਸ ਹਰਪਾਲ ਚੀਮਾ ਜੀ ਵੱਲੋਂ ਕੀਤੀ ਗਈ ਹੈ ਔਰ ਉਹਦੇ ਵਿੱਚ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਵੀ ਲੈ ਕੇ ਆਪਣੀ ਟਿੱਪਣੀ ਕੀਤੀ ਹੈ। ਉਹਦੇ ਸੰਬੰਧ ਵਿੱਚ ਵਿਜੇ ਸਾਂਪਲਾ ਜੀ ਤੁਹਾਡੇ ਨਾਲ ਗੱਲਬਾਤ ਕਰਨਗੇ। ਮੈਂ ਹੁਣ ਸਿੱਧਾ ਨਿਵੇਦਨ ਕਰਾਂਗਾ ਵਿਜੇ ਸਾਂਪਲਾ ਜੀ ਨੂੰ ਕਿ ਉਹ ਆਪਣੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨ। ਵਿਜੇ ਸਾਂਪਲਾ।
ਬਹੁਤ ਬਹੁਤ ਧੰਨਵਾਦ ਸੁਸ਼ੀਲ ਜੀ। ਸਾਥੀਓ, ਅੱਜ ਇੱਕ ਹਰਪਾਲ ਚੀਮਾ ਜੀ ਨੇ ਪ੍ਰੈਸ ਕਾਨਫਰੰਸ ਕੀਤੀ, ਤੁਸੀਂ ਸਾਰਿਆਂ ਨੇ ਸੁਣਿਆ, ਜਿਹਦੇ 'ਚ ਜਦੋਂ ਮੈਂ ਆਇਆ ਤਾਂ ਬਹੁਤ ਸਾਰਿਆਂ ਨੇ ਕਮੈਂਟ ਵੀ ਕੀਤੇ ਸੀ, ਕਿਉਂਕਿ ਉਹ ਤੋਂ ਬਾਅਦ ਪਹਿਲਾਂ ਚਰਚਾ ਚੱਲ ਰਹੀ ਸੀ ਤੁਹਾਡੀ ਕਿ ਇੱਕ ਹਰਪਾਲ ਸਿੰਘ ਚੀਮਾ ਜੀ ਸਾਡੇ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਕਰਾ ਰਹੇ, ਤੁਸੀਂ ਵੀ ਦੇਖਿਆ। ਉਹ ਇੱਥੇ ਮੈਂ ਉਹਨਾਂ ਨੂੰ ਇਹ ਦੱਸਣਾ ਚਾਹਾਂਗਾ ਕਿ ਵੀ ਸਾਡਾ ਗੱਠਜੋੜ ਕਿਸੇ ਨਾਲ ਹੁੰਦਾ ਨਹੀਂ ਹੁੰਦਾ, ਇਹ ਤੈਅ ਸਾਡੀ ਹਾਈ ਕਮਾਂਡ ਨੇ ਕਰਨਾ ਹੈ। ਹਰਪਾਲ ਸਿੰਘ ਚੀਮਾ ਜੀ ਇਸ ਲਈ ਅਧਿਕ੍ਰਿਤ ਨਹੀਂ ਹੈ ਕਿ ਉਹ ਸਾਡੀਆਂ ਭਾਰਤੀ ਜਨਤਾ ਪਾਰਟੀ ਦਾ ਕਿਸੇ ਦੇ ਨਾਲ ਵੀ ਸਮਝੌਤਾ ਕਰਨ। ਤੁਸੀਂ ਸਾਰਿਆਂ ਨੇ ਦੇਖਿਆ, ਅਸੀਂ ਐਮਪੀ ਦਾ ਇਲੈਕਸ਼ਨ ਅਲੱਗ ਤੌਰ ਤੇ ਲੜਿਆ, ਮਿਊਨਿਸਪੈਲਿਟੀ ਦੀਆਂ ਚੋਣਾਂ ਅਲੱਗ ਲੜੀਆਂ, ਐਮਐਲਏ ਵਿਧਾਨ ਸਭਾ ਦੇ ਚੁਣਾਵ ਅਲੱਗ ਲੜੇ, ਔਰ ਜਿੰਨੀਆਂ ਵੀ ਬਾਈ ਇਲੈਕਸ਼ਨ ਹੋਈਆਂ ਸੀ ਅਲੱਗ-ਅਲੱਗ ਲੜੇ। ਔਰ ਸਾਨੂੰ ਕਿਸੇ ਦੀ ਨਾ ਤਾਂ ਸਲਾਹ ਦੀ ਲੋੜ ਹੈ, ਨਾ ਕਿਸੇ ਨੂੰ ਰਹਿਮੋ ਕਰਨ ਦੀ, ਔਰ ਨਾ ਹੀ ਮੇਰਾ ਖਿਆਲ ਹਰਪਾਲ ਸਿੰਘ ਚੀਮਾ ਜੀ ਨੇ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ, ਤੁਸੀਂ ਸਾਰਿਆਂ ਨੇ ਸੁਣਿਆ। ਇੱਕ ਪਾਸੇ ਇਲੈਕਸ਼ਨ ਦਾ ਮਾਹੌਲ ਹੈ, ਜਿੱਥੇ ਦੱਸਣਾ ਤਾਂ ਉਹਨਾਂ ਨੂੰ ਆਪਣੀਆਂ ਕੁਛ ਕੀਤੀਆਂ ਆ, ਕੁਛ ਕੀ ਕੀਤਾ ਹੈ ਜਨਤਾ ਦੇ ਲਈ, ਇਹ ਦੱਸਣਾ ਚਾਹੀਦਾ ਸੀ। ਉਹ ਇੱਕ ਹਿਸਟਰੀ ਦੀ ਕਲਾਸ ਲਾ ਕੇ ਬੈਠੇ ਸੀ, ਪੂਰਾ ਇਤਿਹਾਸ ਫਲਾਨੇ ਦਾ ਦੋ ਹਜ਼ਾਰ ਦੋ ਤੋਂ ਲੈ ਕੇ ਉਹ ਹੁਣ ਤੱਕ ਦੱਸਦੇ ਸੀ, ਪਰ ਮੇਰਾ ਖਿਆਲ ਉਹਨਾਂ ਨੂੰ ਆਪਣਾ ਇਤਿਹਾਸ ਵੀ ਦੱਸਣਾ ਚਾਹੀਦਾ। ਉਹ ਦੂਸਰਿਆਂ ਦੇ ਉੱਤੇ ਕਰਪਸ਼ਨ ਦੇ ਵੀ ਚਾਰਜ ਲਾ ਰਹੇ ਸੀ, ਦੂਸਰਿਆਂ ਤੇ ਦੱਸ ਰਿਹਾ ਸੀ ਕਿ ਉਹਦੇ ਤੇ ਕਰਪਸ਼ਨ ਲਾਇਆ, ਵਿੱਚੋਂ ਨਿਕਲਿਆ ਕੁਛ ਨਹੀਂ, ਆਪਸ ਵਿੱਚ ਹੀ ਰਲ ਮਿਲ ਕੇ। ਪਰ ਇਹ ਜੇ ਉਹ ਆਪਣੇ ਮੰਜੇ ਥੱਲੇ ਵੀ ਸੋਟਾ ਫੇਰਦੇ ਤਾਂ ਸ਼ਾਇਦ ਜ਼ਿਆਦਾ ਚੰਗਾ ਹੁੰਦਾ, ਕਿਉਂਕਿ ਉਹਨਾਂ ਨੇ ਵੀ ਇਸੇ ਤਰ੍ਹਾਂ ਹੀ ਵਿਜੇ ਸਿੰਗਲਾ, ਜਿਹੜਾ ਤੁਸੀਂ ਦੇਖਿਆ ਕਿ ਮੰਤਰੀ ਤੋਂ ਲਾਹਿਆ ਸੀ ਤੇ ਬਾਅਦ ਦੇ ਵਿੱਚ ਉਹਦਾ ਕੀ ਬਣਿਆ ਕੀ ਬਣਿਆ ਉਹ ਸਾਰੇ ਤੁਸੀਂ ਜਾਣਦੇ ਆ, ਉਹਦੇ ਤੇ ਕੀ ਹੋਇਆ ਕੀ ਨਹੀਂ ਹੋਇਆ। ਜਿੰਨਿਆਂ ਤੇ ਵੀ ਇਹਨਾਂ ਨੇ ਕਾਰਵਾਈ ਕੀਤੀ ਸਾਰਿਆਂ ਨੂੰ ਜ਼ਮਾਨਤਾਂ ਮਿਲ ਗਈਆਂ। ਔਰ ਇੱਥੋਂ ਤੱਕ ਕਿ ਇਹਨਾਂ ਦਾ ਗ੍ਰਿਫਤਾਰ ਕੀਤਾ ਹੈ ਐਮਐਲਏ, ਇਹਨਾਂ ਦੇ ਹੱਥਾਂ ਦੇ ਵਿੱਚ ਜਿਹੜਾ ਸੀ ਸਾਹਮਣੇ ਹੁੰਦੇ ਹੋਏ ਵੀ ਉਹ ਵੀ ਫਰਾਰ ਹੋ ਗਏ। ਇਹ ਤਾਂ ਇਹਨਾਂ ਦੀ ਕਾਰਗੁਜ਼ਾਰੀ, ਬਜਾਏ ਕਿ ਉਹ ਆਪਣੀ ਕੋਈ ਸਾਢੇ ਪੌਣੇ ਚਾਰ ਸਾਲਾਂ ਦੇ ਵਿੱਚ ਕੀਤਾ ਕੀ ਇਹ ਦੱਸਦੇ ਤਾਂ ਜ਼ਿਆਦਾ ਵਧੀਆ ਸੀ। ਉਹਨਾਂ ਦੇ ਕੋਲ ਜਿਹੜੀ ਉਹਨਾਂ ਨੇ ਵੀਹ ਮਿੰਟ ਆਪਣਾ ਭਾਸ਼ਣ ਹੀ ਕੀਤਾ, ਉਹਨਾਂ ਨੇ ਪ੍ਰੈਸ ਕਾਨਫਰੰਸ ਪ੍ਰੈਸ ਨੂੰ ਦੱਸਣ ਵਾਲੀ ਗੱਲ ਕੋਈ ਨਹੀਂ ਸੀ, ਸਿਵਾਏ ਇੱਕ ਭਾਸ਼ਣ ਤੋਂ। ਉਹਨਾਂ ਦਾ ਇੱਕ ਆਮ ਆਦਮੀ ਪਾਰਟੀ ਦਾ ਭਾਸ਼ਣ ਤੋਂ ਜਿਹੜਾ ਸੀ, ਉਸ ਤੋਂ ਇਲਾਵਾ ਉਹਦੇ ਵਿੱਚ ਕੁਝ ਦੱਸ ਦੇਖਣ ਨੂੰ ਕੁਝ ਤੁਹਾਡੇ ਮੇਰਾ ਖਿਆਲ ਮੀਡੀਆ ਨੂੰ ਕੀ ਦੱਸਣਾ ਚਾਹੁੰਦੇ ਸੀ ਸਾਡੀ ਸਮਝ ਤੋਂ ਪਰੇ ਸੀ। ਸਿਰਫ ਇਹੀ ਦੱਸਣਾ ਚਾਹੁੰਦੇ ਸੀ ਕਿ ਸਾਡਾ ਧਿਆਨ ਕਿਸੇ ਹੋਰ ਪਾਸੇ ਚੱਲ ਜਾਵੇ। ਹਕੀਕਤ ਦੇ ਵਿੱਚ ਉਹਨਾਂ ਦੇ ਕੋਲ ਕਰਨ ਕਰਾਉਣ ਨੂੰ ਕੁਝ ਨਹੀਂ ਸੀ।